ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਅੱਜ ਅਸੀਂ ਜਾਣਾ ਸੀਗਾ, ਇਹਨਾਂ ਦੀ ਫਰੈਂਡ ਦੀ ਮਦਰ ਰਿਟਾਇਰ ਹੋ ਰਹੇ ਹੈ, ਆਂਟੀ ਦੀ retirement party ਤੇ, ਹਨਾ। ਤੇ ਇੱਥੇ ਮੈਂ ਤਿਆਰ ਤਾਂ ਹੋ ਗਈ ਸੀ, ਪਰ ਇਹਨਾਂ ਨੂੰ ਇਹਨਾਂ ਦੇ ਫਰੈਂਡ ਦਾ ਕਿਸੇ ਦਾ ਫੋਰ ਦਾ ਫੋਨ ਆ ਗਿਆ ਸੀ ਵੀ ਹਾਲੇ ਨਾ ਉਹ ਆਂਟੀ ਨੂੰ ਦਫ਼ਤਰ 'ਚੋਂ ਵਿਦਾ ਨਹੀਂ ਕੀਤਾ ਹੈਗਾ। ਜਿਵੇਂ ਡਿਪਾਰਟਮੈਂਟ ਵਾਲੇ ਹਨਾ ਪਹਿਲਾਂ party ਕਰਦੇ ਆ, ਫਿਰ ਉਹ ਵਿਦਾ ਕਰਦੇ ਆ ਹਾਰ ਵਗੈਰਾ ਪਾ ਕੇ। ਉਹਨਾਂ ਨੇ ਹਾਲੇ ਵਿਦਾਈ ਨਹੀਂ ਦਿੱਤੀ ਹੈਗੀ ਹੈ ਤੇ ਇਸ ਕਰਕੇ ਵੀ 1:30 2 ਵੱਜ ਜਾਣਗੇ ਇੱਥੇ ਪਹੁੰਚਦਿਆਂ ਨੂੰ, ਹਨਾ। ਤੇ ਮੈਂ ਕਿਹਾ ਚਲੋ ਮੇਰਾ ਅਸਾਈਨਮੈਂਟ ਦਾ ਵਰਕ ਪਿਆ ਹੈਗਾ ਹਨਾ ਹਾਰਦਿਕ ਦਾ, ਉਹ ਮੈਂ ਚੈੱਕ ਕਰਦੀ ਹੈਗੀ ਆ। ਤੇ ਮੈਂ ਉਹਨੇ ਉਹ 'ਤੇ ਟਾਈਮ ਸਪੈਂਡ ਕਰਨ ਲੱਗ ਪਈ ਸੀ ਆਪਦਾ, ਚਲੋ ਉਹ 'ਤੇ ਕਰਦਾ। ਹਾਲੇ ਇਹਨਾਂ ਨੇ ਕੱਪੜੇ ਪਾਣੇ ਸੀਗੇ ਹਨਾ, ਇਹ ਕਹਿੰਦੇ ਚਲੋ ਪੂਰੇ ਟਾਈਮ 'ਤੇ ਮੈਂ ਕੱਪੜੇ ਪਾਊਂ ਹਨਾ। ਤੇ party ਤਾਂ 2-4 ਘੰਟਿਆਂ ਦੀ ਹੈਗੀ ਆ, ਬਸ ਉਹੀ ਦਿਨ ਆ ਜਿਹੜਾ ਪੂਰਾ ਖਰਾਬ ਹੋ ਜਾਂਦਾ ਹੈਗਾ ਹਨਾ। ਤੇ ਬੱਚੇ ਗਏ ਹੈਗੇ ਆ ਸਕੂਲ, ਤੇ ਮੈਂ ਕਿਹਾ ਚਲੋ ਪਿੱਛੋਂ ਪਿੱਛੇ ਜਾ ਆਉਂਦੇ ਹੈਗੇ, ਜੇ ਲੇਟ ਹੁੰਦੇ ਹੋਏ ਤਾਂ ਉਹਨੂੰ ਵੀ ਉੱਥੇ ਬੁਲਾ ਲਾਂਗੇ ਹਨਾ। ਤੇ ਇੱਥੇ ਮੈਂ ਲਾਉਣ ਲੱਗੀ ਸੀਗੀ ਨੇਲ ਪੇਂਟ। ਐਕਚੁਅਲੀ 'ਚ ਨੇਲ ਪੇਂਟ ਤਾਂ ਮੈਂ ਸੁਬਾਹ ਹੀ ਲਾ ਲਈ ਸੀਗੀ ਹਨਾ, ਤੇ ਪਰ ਉਹ ਭਾਂਡੇ ਭੁੰਡੇ ਧੋਤੇ ਜਿਵੇਂ ਹਨਾ ਉਹ ਲਹਿ ਜਾਂਦੀ ਹੈ। ਮੇਰੇ ਤਾਂ ਪਤਾ ਨਹੀਂ ਕਿਉਂ ਅੱਗੋਂ ਅੱਗੋਂ ਜਿੰਨੇ ਜਿੰਨੇ ਨੇਲ ਵਧੇ ਹੁੰਦੇ ਆ ਬਹੁਤ ਛੇਤੀ ਲਹਿੰਦੀ ਹੈ ਹਨਾ, ਜਿੰਨੀ ਮਰਜ਼ੀ ਕੋਸਟਲੀ ਲੈ ਲਓ ਹਨਾ। ਕਹਿ ਦਿੰਦੇ ਆ ਵੀ ਆ ਤੁਸੀਂ 100 ਦੀ ਲੈ ਲਓ, 200 ਦੀ, 250 ਦੀ ਹਨਾ, ਵੀ ਆਪਾਂ ਕਈ ਵਾਰੀ ਲਾਲਚ ਵਿੱਚ ਲੈ ਲੈਂਦੇ ਹਾਂ ਵੀ ਲਵੇ ਨਾ, ਪਰ ਲੈ ਤਾਂ ਸਾਰੀਆਂ ਹੀ ਜਾਂਦੀਆਂ ਕੰਮ ਕਰਨ ਦੇ ਨਾਲ ਹਨਾ। ਤੇ ਇਹ ਕੰਮ ਜਿਹਾ ਜਿਹੜਾ ਬਹੁਤ ਔਖਾ ਲੱਗਦਾ ਵੀ ਪਹਿਲਾਂ ਸਾਰੀ ਲਾਓ ਤੇ ਫਿਰ ਲਾਓ ਹਨਾ। ਤੇ ਬਾਕੀ ਇਹ ਨਾ ਮੈਂ ਬਹੁਤ ਘੱਟ ਹੀ ਲਾਉਂਦੀ ਹੁੰਦੀ ਹਾਂ, ਭੁੱਲ ਹੀ ਜਾਂਦੀ ਹੁੰਦੀ ਹਾਂ। ਜੇ ਮੈਂ ਪੂਰੇ ਟਾਈਮ 'ਤੇ ਲਾ ਲਾਂ ਤਾਂ ਪੂੰਝੇ ਜਿਹੇ ਵੱਜ ਜਾਂਦੇ ਆ, ਛੇਤੀ ਸੁੱਕਦੀ ਨਹੀਂ ਹਨਾ। ਇਹ ਵੀ ਕੰਮ ਬਹੁਤ ਟਫ ਹੁੰਦਾ ਹੈਗਾ ਹਨਾ। ਤੇ ਇੱਥੇ ਨਾ ਮੈਂ ਆਹ ਵਾਲਾ ਕਲਰ ਪਹਿਲੀ ਵਾਰੀ ਟਰਾਈ ਕੀਤਾ। ਇਹ ਮੈਂ ਬਣਾ ਤਾਂ ਲਿਆ ਸੀਗਾ ਸਾਉਣ 'ਚ ਨਾ, ਤੀਆਂ ਵੇਲੇ। ਮੈਨੂੰ ਇਹ ਸੀਗਾ ਵੀ ਮੇਰੀ ਸਿਸਟਰ ਦੇ ਨਾ ਸਕੂਲ 'ਚ ਤੀਆਂ ਦਾ ਫੰਕਸ਼ਨ ਹੁੰਦਾ ਜਿਵੇਂ ਹਨਾ, ਤੇ ਮੈਂ ਉੱਥੇ ਜਾਊਂਗੀ। ਮੈਂ ਤੇ ਮੇਰੀ ਭਰਜਾਈ ਨੇ ਇੱਕੋ ਜਿਹੇ ਬਣਾਏ ਸੀਗੇ, ਉਹਦਾ ਪੀਚ ਕਲਰ ਸੀਗਾ ਹਨਾ, ਪਰ ਮੈਂ ਵੀਅਰ ਪਹਿਲੀ ਵਾਰੀ ਕੀਤਾ। ਅਸੀਂ ਉੱਥੋਂ ਜਾ ਨਹੀਂ ਸਕੀਆਂ ਤੀਆਂ ਤੇ, ਤੇ ਕੋਈ ਡੈਥ ਕੇਸ ਹੋ ਗਿਆ ਸੀ ਹਨਾ, ਮੈਨੂੰ ਲੱਗਦਾ ਮੇਰੀ ਮਾਸੀ ਦੀ ਕੁੜੀ ਦੀ ਡੈਥ ਹੋ ਗਈ ਸੀ ਉਸ ਟਾਈਮ 'ਚ, ਤੇ ਅਸੀਂ ਜਾ ਨਹੀਂ ਸਕੇ ਇਸ ਕਰਕੇ। ਤੇ ਮੈਂ ਫਿਰ ਅੱਜ ਵੀਅਰ ਕੀਤਾ। ਪਹਿਲਾਂ ਮੈਨੂੰ ਬੜੀ ਹੈਜ਼ੀਟੇਸ਼ਨ ਸੀ ਵੀ ਇਹ ਵਾਲਾ ਕਲਰ ਮੈਂ ਕਦੇ ਟਰਾਈ ਨਹੀਂ ਕੀਤਾ ਹੈ ਨਾ, ਪਰ ਇਹ ਬਹੁਤ ਵਧੀਆ ਲੱਗਿਆ ਮੈਨੂੰ। ਇਹ ਹੈਗਾ ਔਰਗੈਂਜ਼ਾ ਦੇ ਵਿੱਚ ਸੂਟ ਹੈ, ਇਹਦੇ ਵਿੱਚ ਪ੍ਰਿੰਟ ਹੀ ਆ ਬਸ, ਆਹ ਮਤਲਬ ਫਲਾਰ ਵਾਲਾ ਪ੍ਰਿੰਟ ਜਿਹਾ ਬਣਾਇਆ ਹੈਗਾ, ਪੇਂਟ ਵਾਂਗੂ ਲੱਗਦਾ ਦੇਖਣ 'ਚ, ਪਰ ਪੇਂਟ ਨਹੀਂ ਹੈਗਾ ਇਹ। ਤੇ ਇਹਦੇ ਵਿੱਚ ਇਹਨਾਂ ਨੇ ਹੈਂਡ ਵਰਕ ਕੀਤਾ ਹੋਇਆ ਥੋੜ੍ਹਾ ਥੋੜ੍ਹਾ, ਜਿਵੇਂ ਕੁੰਡੀ ਵਰਕ ਹੁੰਦਾ। ਤੇ ਦੁਪੱਟਾ ਵੀ ਫੁੱਲੀ ਔਰਗੈਂਜ਼ਾ ਦਾ, ਪਰ ਦੁਪੱਟੇ ਨੇ ਮੈਨੂੰ ਬਹੁਤ ਜ਼ਿਆਦਾ ਕਮਲ ਲਾਇਆ। ਤੇ ਲੈਸਸ ਕੱਟ ਵਰਕ ਥੱਲੇ ਔਰਗੈਂਜ਼ਾ ਦਾ ਕੀਤਾ ਹੋਇਆ। ਤੇ ਲਓ ਜੀ, ਇੱਥੇ ਆਪਾਂ ਪਹੁੰਚ ਗਏ ਹੈਗੇ ਆ ਪੈਲਸ ਦੇ ਵਿੱਚ। ਪੈਲਸ ਉਹੀ ਹੈ ਜਿਹੜਾ ਆਪਾਂ ਕੀਤਾ ਸੀ ਮੰਮੀ ਦੀ retirement party ਤੇ, ਜਦੋਂ ਮੇਰੀ ਮਦਰ ਇਨ ਲਾਅ ਦੀ retirement party ਹੋਈ ਸੀ। ਤੇ ਇਹ ਆਂਟੀ ਹੈਗੇ ਆ ਹੈਲਥ ਡਿਪਾਰਟਮੈਂਟ ਵਿੱਚ, ਇਹ ਸੀਗੇ ਨਰਸ ਉੱਥੇ ਹੈਲਥ ਡਿਪਾਰਟਮੈਂਟ ਦੇ ਵਿੱਚ। ਇਹ ਸੀ ਫਰੀਦਕੋਟ ਦੇ ਵਿੱਚ, ਜਿਵੇਂ ਸਿਵਲ ਹਸਪੀਟਲ ਦੇ ਵਿੱਚ। ਸਾਡੇ ਨਾ ਫਰੀਦਕੋਟ 'ਚ ਦੋ, ਇੱਕ ਮੈਡੀਕਲ ਹੈ, ਮੈਡੀਕਲ ਜਿਹਨੂੰ ਯੂਨੀਵਰਸਿਟੀ ਵੀ ਹੈ ਨਾ, ਬਾਬਾ ਫਰੀਦ ਯੂਨੀਵਰਸਿਟੀ, ਉੱਥੇ ਮੈਡੀਕਲ ਕਾਲਜ ਵੀ ਆ, ਹਸਪੀਟਲ ਵੀ ਆ, ਉਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਪੂਰਾ ਫੇਮਸ ਆ ਆਪਣੇ ਹਨਾ ਪੰਜਾਬ ਦੇ ਵਿੱਚ।
ਤੇ ਆਪਣੀ ਹੈਲਥ ਯੂਨੀਵਰਸਿਟੀ ਇਹੀ ਆ, ਬਾਬਾ ਫਰੀਦ ਯੂਨੀਵਰਸਿਟੀ ਹੈ ਨਾ, ਜੋ ਫਰੀਦਕੋਟ ਦੇ ਵਿੱਚ ਹੈ ਉਹ। ਤੇ ਇਹ ਸਿਵਲ ਹਸਪੀਟਲ ਦੇ ਵਿੱਚ ਸੀਗੇ, ਫਰੀਦਕੋਟ ਵਾਲੇ ਦੇ ਵਿੱਚ, ਹਨਾ। ਤੇ ਇਹਨਾਂ ਦੇ ਨਾ ਡਿਪਾਰਟਮੈਂਟ ਨੇ ਬਹੁਤ ਅੱਛਾ ਆਰਗੇਨਾਈਜ਼ ਕੀਤਾ ਸੀਗਾ। ਮਤਲਬ ਜਿਹੜੀਆਂ ਕੁੜੀਆਂ ਸੀਗੀਆਂ ਹਨਾ ਉਹਨਾਂ ਦੇ ਡਿਪਾਰਟਮੈਂਟ ਦੀਆਂ, ਮੈਨੂੰ ਨਹੀਂ ਪਤਾ ਉਹ ਕਿਹੜੇ ਸਟਾਫ ਚੋਂ ਸੀ, ਪਰ ਬਹੁਤ ਅੱਛਾ ਬੋਲਦੀਆਂ ਸੀ। ਜਾਂ ਉਹ ਨਰਸਾਂ ਹੋਣਗੀਆਂ ਹਨਾ, ਜਾਂ ਕੋਈ ਮਤਲਬ ਦੂਸਰਾ ਵੀ ਹੋ ਸਕਦਾ, ਨਾਨ ਮੈਡੀਕਲ ਹੁੰਦੇ ਆ ਜਿਵੇਂ ਹਨਾ, ਰਿਸੈਪਸ਼ਨ ਤੇ ਹੁੰਦੇ ਹੈਗੇ ਜਿਵੇਂ ਉਹ ਇੱਕ ਹੁੰਦੇ ਆ ਡਾਟੇ ਵਾਲੇ ਹਨਾ, ਡਾਟਾ ਐਂਟਰੀ ਵਾਲੇ ਤੇ ਰਿਕਾਰਡ ਵਾਲੇ ਹਨਾ, ਹੋ ਸਕਦਾ ਵੀ ਉਹਨਾਂ 'ਚ ਹੁਣ। ਕੁੜੀਆਂ ਬਹੁਤ ਨਾਈਸ ਸੀਗੀਆਂ, ਉਹਨਾਂ ਨੇ ਇੰਨਾ ਵਧੀਆ ਆਰਗੇਨਾਈਜ਼ ਕੀਤਾ ਨਾ, ਜਿਵੇਂ ਆਪਣਾ ਕਾਲਜ ਦਾ ਕੋਈ ਹਨਾ ਕਲਚਰਲ ਫੰਕਸ਼ਨ ਹੁੰਦਾ ਹੈਗਾ। ਮੈਨੂੰ ਤਾਂ ਆਪਦੇ ਕਾਲਜ ਦੀ ਯਾਦ ਆ ਗਈ, ਕਿਉਂਕਿ ਮੈਂ ਵੀ ਆਪਦੇ ਕਾਲਜ ਦੇ ਵਿੱਚ ਹੋਸਟ ਕਰਦੀ ਸੀ ਹਨਾ। ਸਟੇਜ ਹੋਸਟ ਕਰਨਾ ਨਾ ਇੱਕ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵਧੀਆ ਇੱਕ ਕਲਾ ਕਹਿ ਸਕਦੇ ਹਨਾ, ਆਰਟ ਹੈ ਨਾ, ਕਿਉਂਕਿ ਇਹਦੇ ਵਿੱਚ ਦੇਖੋ ਵੀ ਸਾਰਾ ਕੁਝ ਐਡ ਕਰਦੇ ਹਾਂ ਅਸੀਂ, ਸ਼ਬਦਾਂ ਦੀ ਜੜਤ ਕਿਵੇਂ ਹੁੰਦੀ ਹੈਗੀ ਆ ਹਨਾ, ਤੇ ਸ਼ੇਅਰ ਵਗੈਰਾ ਹਨਾ ਕਿਵੇਂ ਅਸੀਂ ਜੜਨੇ ਆ, ਕਿਵੇਂ ਕਿਸੇ ਦੀ ਪ੍ਰੇਜ਼ ਕਰਨੀ ਹੈ, ਕਿਵੇਂ ਕਿਸੇ ਦੀਆਂ ਪ੍ਰਾਪਤੀਆਂ ਨੂੰ ਦੱਸਣਾ ਹੈਗਾ ਹਨਾ, ਮੋਟੋ ਵਗੈਰਾ ਅਸੀਂ ਯੂਜ਼ ਕਰਦੇ ਹੈਗੇ ਆ। ਤੇ ਇਹ ਹੈਗੇ ਸੀ ਸਿਵਲ ਸਰਜਨ ਉੱਥੋਂ ਦੇ ਹਨਾ, ਤੇ ਇਹ ਸਿਵਲ ਸਰਜਨ ਸਿਵਲ ਹਸਪੀਟਲ ਦੇ ਸੀਗੇ ਤੇ ਇਹਨਾਂ ਨੇ ਸਪੀਚ ਦਿੱਤੀ ਤੇ ਉਹਨਾਂ ਨੂੰ ਬਹੁਤ ਐਪਰੀਸ਼ੀਏਟ ਕੀਤਾ ਆਂਟੀ ਨਾਲ। ਆਂਟੀ ਵੀ ਬਹੁਤ ਨਾਈਸ ਲੱਗ ਰਹੇ ਸੀਗੇ ਮੈਨੂੰ। ਤੇ ਆਂਟੀ ਨੇ ਅੱਗੇ <laughs> ਸੂਟ ਵੀ ਬਿਲਕੁਲ ਮੇਰੇ ਨਾਲ ਦੇ ਸੇਮ ਵੀਅਰ ਕੀਤਾ ਹੋਇਆ ਸੀ, ਕਲਰ ਮਤਲਬ ਥੋੜਾ ਜਿਹਾ ਬਸ ਉੱਪਰੋਂ ਚੇਂਜ ਸੀਗਾ। ਤੇ ਫੈਮਿਲੀ ਵੀ ਇਹਨਾਂ ਦੀ ਸਾਡੀ ਫੈਮਿਲੀ ਵਾਂਗੂ, ਦੋ ਬੇਟੇ ਤੇ ਇੱਕ ਇਹਨਾਂ ਦੀ ਆ ਬੇਟੀ ਸੀਗੀ ਜਿਹੜੀ ਇਹ ਫਰੋਜੀ ਸੂਟ ਵਾਲੇ ਆ। ਇੱਥੇ ਨਾ ਆਂਟੀ ਨੂੰ ਬਹੁਤ ਸੋਹਣਾ ਦਫ਼ਤਰ ਵਾਲਿਆਂ ਨੇ ਸ਼ਾਲ ਦਿੱਤਾ ਹਨਾ, ਬੜਾ ਸੋਹਣਾ ਵਰਕ ਕੀਤਾ ਸੀ, ਰੈੱਡ ਕਲਰ ਦਾ ਸ਼ਾਲ। ਅੰਕਲ ਨੂੰ ਕੰਬਲੀ ਦਿੱਤੀ ਹਨਾ, ਭੂਰੀ ਜਿਵੇਂ ਕਹਿੰਦੇ ਆ ਅਸੀਂ, ਕੰਬਲੀ ਵੀ ਕਹਿ ਦਿੰਦੇ ਹਾਂ ਅਸੀਂ, ਭੂਰੀ ਵੀ ਕਹਿ ਦਿੰਦੇ ਹਾਂ ਹਨਾ। ਤੇ ਬਾਕੀ ਸਾਰਿਆਂ ਨੇ ਜਿਵੇਂ ਹਾਰ ਵਗੈਰਾ ਵੀ ਦਿੱਤੇ ਇੱਥੇ ਇੱਧਰਲੀ ਸਾਈਡ ਹੀ ਦੇਤੇ ਇਹਨਾਂ ਨੇ ਹਨਾ। ਤੇ ਸਟੇਜ ਤੇ ਤਾਂ ਬਾ ਕਮਾਲ ਸੀਗਾ ਹਨਾ, ਜੋ ਵੀ ਸੀਗਾ ਸਟੇਜ ਦਾ ਪਰਫਾਰਮੈਂਸ ਸਭ ਦੀ ਅੱਛੀ ਸੀ। ਇੱਕ ਡਾਕਟਰ ਸੀ, ਪਤਾ ਨਹੀਂ ਕੌਣ ਸੀ ਸਟਾਫ ਚੋਂ, ਉਹਨਾਂ ਨੇ ਗੀਤ ਗਾਇਆ ਹਨਾ। ਤੇ ਇੱਧਰ ਤੁਸੀਂ ਦੇਖ ਰਹੇ ਹੋ ਇੱਕ ਨਾ ਫਲੈਕਸ ਟਾਈਪ, ਮਤਲਬ ਸੀਨਰੀ ਟਾਈਪ ਬਣਾਇਆ ਹੋਇਆ, ਫਲੈਕਸ ਬਣਾ ਕੇ ਇਹਦੇ 'ਚ ਨਾ ਸਾਰਾ ਰਿਕਾਰਡ ਦਿੱਤਾ ਹੋਇਆ ਹੈ। ਆਂਟੀ ਦੀ ਪਹਿਲੇ ਡੇਟ ਆਫ ਬਰਥ ਦਿੱਤਾ ਹੋਇਆ ਹੈ ਤੇ ਫਿਰ ਜੁਆਇਨਿੰਗ ਡੇਟ ਦਿੱਤੀ ਹੈ। ਫਿਰ ਇਹਨਾਂ ਨੇ ਇਹ ਦੱਸਿਆ ਵੀ ਕਿੰਨੇ ਈਅਰ ਹੋ ਗਏ, ਈਅਰ ਤੋਂ ਬਾਅਦ ਮਿੰਟ ਕਿੰਨੇ ਹੋ ਗਏ, ਘੰਟੇ ਕਿੰਨੇ ਹੋ ਗਏ ਹਨਾ, ਈਵਨ ਕਿ ਸੈਕਿੰਡ ਤੱਕ ਵੀ ਦੱਸਿਆ ਹੋਇਆ ਵੀ ਇੰਨੇ ਸੈਕਿੰਡ ਹੋ ਗਏ ਇਹਨਾਂ ਨੂੰ ਜੌਬ ਤੇ ਵਰਕ ਕਰਦਿਆਂ ਨੂੰ, ਮਤਲਬ ਉੱਥੇ ਹਨਾ ਜੋ ਵੀ ਵਰਕ ਦੇ ਆਵਰਸ, ਮਿੰਟ ਹਨਾ, ਸੈਕਿੰਡ, ਵੀਕ ਹਨਾ, ਇਹ ਸਾਰਾ ਡਿਟੇਲ 'ਚ ਲਿਖਿਆ ਹੋਇਆ ਸੀ। ਬੜਾ ਸੋਹਣਾ ਹਨਾ ਮੈਨੂੰ ਲੱਗਾ ਇਹ। ਜਦੋਂ ਮੰਮੀ ਦਾ ਮਤਲਬ ਟਾਈਮ ਸੀਗਾ ਉਦੋਂ ਉਹਨਾਂ ਦੇ ਦਫ਼ਤਰ ਵਾਲੇ ਨੇ ਕੋਈ ਐਫਰਟ ਨਹੀਂ ਐਵੇਂ ਦਾ ਕੀਤਾ ਹੈਗਾ। ਤੇ ਸਟੇਜ ਦੀ ਨਾ ਬੈਕਗ੍ਰਾਉਂਡ ਤੇ ਵੀ ਪੂਰੀ ਫਲੈਕਸ ਬੜੀ ਸੋਹਣੀ ਲਿਖੀ ਹੋਈ ਸੀ, ਉਹਦੇ ਵਿੱਚ ਆਂਟੀ ਦਾ ਨਾਮ ਹਨਾ, ਨੀਤਾ ਕੁਮਾਰੀ, ਨੀਤਾ I think Neeta Arora ਹਨਾ, ਅੰਕਲ ਦਾ ਨੇਮ ਸਾਰਾ ਉਹਨਾਂ ਦਾ ਲਿਖਿਆ ਹੋਇਆ ਸੀਗਾ ਪੂਰਾ ਹਨਾ, ਵੀ ਡਿਪਾਰਟਮੈਂਟ ਹਨਾ ਉਹਨਾਂ ਦਾ ਕੀ, ਉਹਨਾਂ ਦਾ ਆਕੂਪੇਸ਼ਨ ਹੈਗਾ ਉੱਥੇ, ਸਾਰਾ ਬਹੁਤ ਸੋਹਣਾ ਲੱਗਿਆ ਮੈਨੂੰ ਉਹ ਵੀ ਬੈਕਗ੍ਰਾਉਂਡ ਵਾਲੀ ਫਲੈਕਸ ਵੀ ਤੇ ਸਾਈਡ ਵਾਲੀ ਉਹ ਫਲੈਕਸ ਸੀਨਰੀ ਟਾਈਪ ਫਲੈਕਸ ਵੀ ਹਨਾ।
ਇਸ ਤੋਂ ਬਾਅਦ ਨਾ ਇਹਨਾਂ ਨੇ ਜਮੀ ਕਮਲ ਜਿਹਾ ਨਹੀਂ ਲਾਇਆ ਹਨਾ, ਬੜੇ ਸਿਸਟੇਮੈਟਿਕਲੀ ਸਭ ਕੁਝ ਕੀਤਾ। ਮਤਲਬ ਸਟਾਫ ਦੇ ਵਿੱਚੋਂ ਜਿਵੇਂ ਉਹ ਹੋਸਟ ਸੀਗੀ ਹਨਾ, ਉਹਨੇ ਬੁਲਾਇਆ ਪਹਿਲੇ, ਜਿਵੇਂ ਸਿਵਲ ਸਰਜਨ ਹੈਗਾ ਜਿਹੜਾ, ਉਹਨਾਂ ਦੀ ਸਪੀਚ ਬੁਲਾਤੀ, ਡਾਕਟਰਸ ਦੀ ਬੁਲਾਤੀ ਹਨਾ। ਇਸ ਤੋਂ ਬਾਅਦ ਉਹਨਾਂ ਨੇ ਨਰਸ ਵਾਲਾ ਸਾਰਾ ਸਟਾਫ, ਸਿਸਟਰ ਸਟਾਫ ਜਿਹਨੂੰ ਕਹਿੰਦੇ ਆ ਹਨਾ, ਉਹਨਾਂ ਨੂੰ ਬੁਲਾਇਆ ਹਨਾ। ਉਹ ਸਾਰੇ ਗਰੁੱਪ ਦੇ ਵਿੱਚ ਆਈਆਂ ਹਨਾ ਲੇਡੀ ਸਟਾਫ, ਤੇ ਉਹਨਾਂ ਨੇ ਆ ਕੇ ਮਤਲਬ ਜੋ ਵੀ ਹਾਰ ਪਾਉਣਾ ਸੀ, ਗਿਫਟ ਦੇਣਾ ਸੀ, ਉਹਨਾਂ ਨੇ ਦਿੱਤਾ ਹਨਾ ਤੇ ਵਧਾਈਆਂ ਦਿੱਤੀਆਂ ਹਨਾ। ਇਸ ਤੋਂ ਬਾਅਦ ਹੈਲਪਰ ਵਾਲਾ ਮੰਨ ਲਓ ਵੀ ਦੂਸਰਾ ਹੋ ਗਿਆ, ਕਲੈਰੀਕਲ ਵਾਲਾ ਸਟਾਫ ਹੋ ਗਿਆ ਹਨਾ, ਹੈਲਪਰ ਵਾਲਾ ਸਟਾਫ ਹੋ ਗਿਆ। ਫਿਰ ਇਸ ਤੋਂ ਬਾਅਦ ਮਤਲਬ ਆਏ ਨਾ ਪੂਰੇ ਸੀਰੀਅਲ ਵਾਈਜ਼ ਜਿਵੇਂ ਹਨਾ ਸਿਸਟਮੈਟਿਕਲੀ ਸਾਰਿਆਂ ਨੂੰ ਬੁਲਾਇਆ ਸੀਗਾ ਤੇ ਕੋਈ ਓਚ ਪੋਚ ਜਿਹਾ ਨਹੀਂ ਮੈਨੂੰ ਲੱਗਿਆ ਉਹਨਾਂ ਦਾ ਕੰਮ ਹਨਾ। ਤੇ ਬਾਕੀ ਗੈਦਰਿੰਗ ਦਾ ਵੀ ਫਰਕ ਹੁੰਦਾ ਹੈ ਨਾ, ਇਹਨਾਂ ਦੇ ਜ਼ਿਆਦਾ ਦਫ਼ਤਰ ਵਾਲੇ ਸੀਗੇ ਤੇ ਜਾਂ ਫਰੈਂਡ ਸਰਕਲ ਦੇ ਵਿੱਚੋਂ ਜਿਵੇਂ ਮੁੰਡਿਆਂ ਦੇ ਹੋ ਜਾਂਦੇ ਆ, ਅੰਕਲ ਦੇ ਹੋਣਗੇ, ਤੇ ਕੋਈ ਬਾਹਲੇ ਨਹੀਂ ਰਿਲੇਟਿਵ ਇਹਨਾਂ ਨੇ ਮੈਨੂੰ ਲੱਗਦਾ ਨੇੜੇ ਨੇੜੇ ਵਾਲੇ ਜ਼ਿਆਦਾ ਸੱਦੇ ਹੋਣੇ ਹੈਗੇ ਆ। ਜਿਵੇਂ ਸਾਡੇ ਤਾਂ ਬਹੁਤ ਬਣ ਜਾਂਦਾ ਹਨਾ, ਪੂਰਾ ਆਲ ਜੰਜਾਲ ਜਿਹੜਾ ਰਿਸ਼ਤੇਦਾਰਾਂ ਦਾ ਬਣ ਜਾਂਦਾ, ਤੇ ਬਹੁਤ ਸੋਹਣਾ ਮਤਲਬ ਇਹਨਾਂ ਨੇ ਕੀਤਾ ਸੀਗਾ ਹਨਾ ਸਾਰਾ ਕੁਛ ਹੀ। ਇਹ ਤਾਂ ਬਾਹਰ ਬੈਠੇ ਰਹੇ ਹਨਾ, ਮੈਨੂੰ ਹੀ ਹੁੰਦਾ ਇਹਨਾਂ ਚੀਜ਼ਾਂ ਦਾ ਸ਼ੌਂਕ ਹਨਾ। ਤੇ ਇਸ ਤੋਂ ਬਾਅਦ ਅਸੀਂ ਰੋਟੀ ਵਗੈਰਾ ਖਾਧੀ ਹਨਾ, ਕਿਉਂਕਿ ਇਸ ਪੈਲਸ ਦੇ ਵਿੱਚ ਨਾ ਸਾਹਮਣੇ ਹਾਲ ਬਣਿਆ ਰੋਟੀ ਵਾਲਾ ਤੇ ਇੱਧਰਲਾ ਹਾਲ ਅਲੱਗ ਬਣਿਆ। ਇਸ ਤੋਂ ਬਾਅਦ ਬਸ ਅਸੀਂ ਗਿਫਟ ਦਿੱਤਾ ਹਨਾ ਤੇ ਰੋਟੀ ਖਾਧੀ ਤੇ ਚੱਲ ਪਏ ਸੀ ਘਰ ਨੂੰ, ਕਿਉਂਕਿ ਟਾਈਮ ਹੈ ਨਾ ਜਿਹੜਾ 4 ਵਜ 3:45 ਹੋ ਗਏ ਸੀਗੇ ਤੇ ਮੇਰਾ ਬੇਟਾ ਵੀ ਆ ਗਿਆ ਸੀਗਾ। ਪਹਿਲਾਂ ਮੈਨੂੰ ਇਹ ਸੀਗਾ ਚਲੋ ਉਹਨੂੰ ਲੈ ਆਵਾਂਗੇ, ਫਿਰ ਮੈਂ ਕਿਹਾ ਕੋਈ ਖਾਸ ਗੈਦਰਿੰਗ ਹੈ ਨਹੀਂ, ਬੱਚੇ ਬੁੱਚੇ ਹੈ ਨਹੀਂ, ਐਵੇਂ ਇੱਥੇ ਆ ਕੇ ਬੋਰ ਹੀ ਹੋਊਗਾ। ਲਓ ਜੀ, ਇੱਥੇ ਆ ਗਏ ਸੀ ਅਸੀਂ ਘਰੇ ਤੇ ਇਹ ਆਉਂਦਿਆਂ ਨੂੰ ਮੇਰੇ ਨਾਲ ਮੂੰਹ ਫੁਲਾਈ ਬੈਠਾ ਸੀ, ਰੁੱਸਿਆ ਬੈਠਾ ਸੀਗਾ ਹਨਾ, ਕਿਉਂਕਿ ਮੈਂ ਵਾਅਦਾ ਕਰਕੇ ਗਈ ਸੀ ਵੀ ਇਹਨੂੰ ਲੈ ਕੇ ਜਾਊਂਗੀ।
ਲਓ ਜੀ, ਪਹੁੰਚ ਕੇ ਭੱਜ ਭਜਾ ਕੇ ਘਰੇ ਹਨਾ, ਤੇ ਆਉਂਦਿਆਂ ਨੂੰ ਇਹ ਬੈਠਾ ਸੀ, ਆਇਆ 4 ਵੱਜ ਗਏ, 3:45। ਅੱਜ ਪਹਿਲੇ ਦਿਨ ਟਾਈਮ ਇਹਨਾਂ ਦਾ ਚੇਂਜ ਹੋਇਆ ਸੀਗਾ ਤੇ ਇਹਨਾਂ ਨੇ ਆਉਣਾ ਸੀ 3:45 ਹਨਾ। ਇਹ ਚਲੋ ਉੱਥੇ ਵੀ ਕੰਮ ਛੇਤੀ ਨਿਬੜ ਗਿਆ ਹਨਾ, ਗਏ ਵੀ ਅਸੀਂ ਲੇਟ ਸੀ, 1:30 ਵਜੇ ਗਏ ਸੀਗੇ ਤੇ 2 ਵਜੇ ਨੂੰ ਮਤਲਬ ਖਾਣ ਪੀਣ ਜਿਵੇਂ ਸ਼ੁਰੂ ਕੀਤਾ, ਪਹੁੰਚੇ ਹੋਵਾਂਗੇ ਅਸੀਂ 2 ਵਜੇ। ਇੱਥੋਂ ਪੈਲਸ ਕਾਫੀ ਦੂਰ ਪੈ ਜਾਂਦਾ, ਉਹੀ ਪੈਲਸ ਸੀ ਜਿੱਥੇ ਮੰਮੀ ਦੀ retirement party ਹੋਈ ਸੀ, ਪਰ ਆਪਣੇ ਕੋਲ ਜ਼ਿਆਦਾ ਘੱਟ ਸੀਗਾ, ਇਹਨਾਂ ਦੀ ਗੈਦਰਿੰਗ ਥੋੜੀ ਘੱਟ ਸੀ, ਘੱਟ ਇਨਵਾਈਟ ਕੀਤਾ ਹੋਊਗਾ ਹਨਾ। ਤੇ ਸਿੰਪਲ ਜਿਹਾ ਮੈਂ ਇਹ ਵਾਲਾ ਸੈੱਟ ਵੀਅਰ ਕੀਤਾ ਸੀਗਾ ਤੇ ਸੂਟ ਵੀ ਮੈਨੂੰ ਪਹਿਲੀ ਵਾਰੀ ਮੈਂ ਆਹ ਕਲਰ ਟਰਾਈ ਕੀਤਾ ਸੀਗਾ, ਲਾਈਟ ਕਲਰ, ਕਿਉਂਕਿ ਮੰਮੀ ਸਾਡੇ ਲਾਈਟ ਪਾਉਣ ਨਹੀਂ ਦਿੰਦੇ ਹੈਗੇ, ਪਰ ਫਿਰ ਵੀ ਹੁਣ ਮੈਨੂੰ ਐਂ ਲੱਗਦਾ ਵੀ ਦੋ ਚਾਰ ਲਾਈਟ ਵੀ ਹੋਣੇ ਚਾਹੀਦੇ ਨਾ, ਇਹਨਾਂ ਦੀ ਅਲੱਗ ਹੀ ਮਤਲਬ ਗ੍ਰੇਸ ਹੁੰਦੀ ਹੈ ਲਾਈਟ ਸੂਟ ਦੀ ਹਨਾ, ਲਾਈਟ ਕਲਰ ਦੀ। ਤੇ ਅੱਛਾ ਸੀ ਕਾਫੀ ਪ੍ਰੋਗਰਾਮ ਤਾਂ, ਅਸੀਂ ਖਾਣਾ ਖਾਦਾ ਤੇ ਜਲਦੀ ਜਲਦੀ ਆ ਗਏ ਕਿਉਂਕਿ ਅੱਜ ਦੀਦੀ ਨੇ ਜਾਣਾ ਸੀ, ਮੇਰੀ ਜਠਾਣੀ ਨੇ, ਉਹ ਕਪਾਲ ਮੋਚਨ ਗਏ ਆ, ਉਹ ਸਕੂਲੋਂ ਆ ਕੇ ਆਉਣ ਸਾਰ ਹੀ ਚਲੇ ਗਏ ਹਨਾ। ਤੇ ਹੱਲੇ ਮੈਂ ਕੱਪੜੇ ਹੱਲੇ ਉਤਾਰੇ ਨਹੀਂ ਸੀ, ਮੈਂ ਕਿਹਾ ਚਲੋ ਗੈਸ ਗੂਸ ਔਨ ਕਰ ਜਾਂਦੀ ਹਾਂ, ਜਿੰਨੇ ਚਿਰ ਚ ਤਵਾ ਗਰਮ ਹੋਊਗਾ ਉਨੇ ਚਿਰ ਚ ਚੇਂਜ ਕਰਕੇ ਤੇ ਮੈਂ ਰੋਟੀ ਦਿੰਦੀ ਹਾਂ। ਬਾਕੀ ਇਹਨੂੰ ਵੀ ਮੈਂ ਪ੍ਰੋਮਿਸ ਕੀਤਾ ਸੀ ਵੀ ਤੈਨੂੰ ਵੀ ਉੱਥੇ ਬੁਲਾ ਲਾਂਗੇ। ਸਾਨੂੰ ਇਹ ਸੀਗਾ ਵੀ ਲੇਟ ਚੱਲੂਗੀ party ਹਨਾ, ਤੇ ਪਰ ਗੈਦਰਿੰਗ ਥੋੜੀ ਕਰਕੇ ਨਾਲ ਦੀ ਨਾਲ ਗਿਫਟ ਦਿੱਤੇ ਤੇ ਵਾਪਸ ਆ ਗਏ ਹਨਾ ਅਸੀਂ।
ਤੇ ਇਸ ਤੋਂ ਬਾਅਦ ਫਿਰ ਇਹਨੂੰ ਮੈਂ ਫੋਨ ਕਰਤਾ ਸੀ ਦੀਦੀ ਨੂੰ ਵੀ ਇਹਨੂੰ ਤਿਆਰ ਕਰਿਓ ਨਾ। ਕੱਪੜੇ ਮੈਂ ਕੱਢ ਗਈ ਸੀ, ਮੈਂ ਉਹਨਾਂ ਨੂੰ ਕਹਿਤਾ ਸੀ ਜਦੋਂ ਤੁਸੀਂ ਸਕੂਲੋਂ ਆ ਗਏ। ਉਹਨਾਂ ਦਾ ਹਾਲੇ ਉਹੀ ਟਾਈਮ ਸੀ, ਉਹਨਾਂ ਦਾ ਹਾਲੇ ਚੇਂਜ ਨਹੀਂ ਹੋਇਆ, ਉਹ 15 ਮਿੰਟ ਪਹਿਲਾਂ ਆਏ ਸੀਗੇ ਤੇ ਇਹ 3:45 ਆਏ ਸੀਗੇ। ਮੈਂ ਕਿਹਾ ਵੀ ਤੁਸੀਂ ਉਹਨੂੰ ਕਹਿ ਦਿਓ ਵੀ ਘਰ ਵਾਲੇ ਕੱਪੜੇ ਹੀ ਪਾ ਲਵੇ, ਲੋਅਰ ਸੂਟ ਹੀ ਪਾ ਲਵੇ ਤੇ ਨਾ ਪਾਵੇ ਦੂਸਰੇ, ਕਿਉਂਕਿ ਅਸੀਂ ਤਾਂ ਆਪ ਹੀ ਵਾਪਸ ਆਈ ਜਾਂਦੇ ਹਾਂ ਹਨਾ, ਤੇ ਇਹਨੂੰ ਤਾਂ ਕੀ ਬੁਲਾਉਣਾ ਹੈਗਾ। ਨਹੀਂ ਤਾਂ ਕਿਸੇ ਨੂੰ ਉੱਥੋਂ ਭੇਜਣਾ ਪੈਣਾ ਸੀਗਾ ਵੀ ਇਹਨੂੰ ਲੈ ਆਵੇ, ਤੇ ਇਕੱਲਾ ਰਹਿ ਜਾਣਾ ਸੀਗਾ। ਇਕੱਲਾ ਵੈਸੇ ਮੈਂ ਛੱਡਿਆ ਨਹੀਂ ਕਦੇ, ਮੈਨੂੰ ਖੁਦ ਨੂੰ ਘਬਰਾਹਟ ਹੋਣ ਲੱਗ ਜਾਂਦੀ ਹੈ ਵੀ ਇਹਨੂੰ ਇਕੱਲੇ ਨੂੰ ਕੀ ਛੱਡਣਾ। ਬਸ ਉਹ ਨਿਕਲ ਗਏ ਤੇ ਅਸੀਂ ਆ ਗਏ ਸੀਗੇ। ਤੇ ਹੁਣ ਇਹ ਜਿੱਦ ਕਰ ਰਿਹਾ ਵੀ ਆਪ ਇਕੱਲੇ ਤੁਸੀਂ party ਤੇ ਜਾ ਆਏ ਹਨਾ, ਮੂੰਹ ਫੁਲਾਈ ਬੈਠਾ। ਹੁਣ ਉਹਦੇ ਪਾਪਾ ਨਾ ਉਹਨੂੰ ਕੋਈ ਜ਼ੋਮੈਟੋ ਤੋਂ ਕੋਈ pizza ਵਗੈਰਾ ਆਰਡਰ ਕਰਦੇ ਆ, ਉਹ pizza ਆਉਣ ਦੇ ਵਿੱਚ ਟਾਈਮ ਪਿਆ ਹਜੇ। ਤੇ ਮੈਂ ਕਿਹਾ ਸਵੇਰੇ ਵੀ ਇਹ ਸੈਟਰਡੇ ਕਰਕੇ ਨਾ ਰਾਈਸ ਲੈ ਕੇ ਗਿਆ ਸੀਗਾ, ਤੇ ਰਾਈਸ ਦੇ ਨਾਲ ਕੀ ਬਣਦਾ, ਇੱਕ ਬਾਉਲ ਛੁੱਟੀ ਜੇ, ਮਤਲਬ ਆਹ ਡੱਬੀ ਰਾਈਸ ਦੀ ਲੈ ਕੇ ਗਿਆ ਸੀਗਾ ਇਹ। ਉਹਦੇ ਨਾਲ ਤਾਂ ਬੱਚੇ ਦਾ ਕੀ ਬਣਦਾ ਹੈ ਨਾ, 4 ਵਜੇ ਦੇ ਤੱਕ ਸਵੇਰੇ ਵੀ ਨਹੀਂ ਕੁਝ ਖਾ ਕੇ ਜਾਂਦਾ ਇੱਕ ਤਾਂ ਇਹ। ਮੈਂ ਕਿਹਾ ਚਲ ਇੱਕ ਦੋ ਰੋਟੀਆਂ ਬਣਾ ਦਿੰਦੀ ਹੈਗੀ, ਇੱਕ ਪਰੌਂਠੀ ਬਣਾ ਦਿੰਦੀ ਉਹਨੇ ਟਾਈਮ ਜਿੰਨੇ ਟਾਈਮ 'ਚ ਆਉਂਦਾ ਹੈਗਾ ਉਹ। ਉਹ ਆਇਆ ਇੱਕ ਘੰਟਾ ਹੈ ਨਾ ਆਰਡਰ ਕਰਨ ਤੋਂ ਬਾਅਦ। I think Zomato ਵਾਲਿਆਂ ਨੇ ਹੀ ਮੰਗਵਾਇਆ, ਜਿਵੇਂ ਆਪਾਂ ਆਨਲਾਈਨ ਮੰਗਾ ਲੈਂਦੇ ਆ ਹਨਾ। ਪਹਿਲਾਂ ਤਾਂ ਅਸੀਂ ਬਹੁਤ ਮੰਗਵਾਉਂਦੇ ਹੁੰਦੇ ਸੀ, ਇੱਕ ਦਿਨ ਉਹਨਾਂ ਦਾ ਆਫਰ 'ਚ ਵੀ ਹੁੰਦਾ ਸੀਗਾ, ਵਨ ਡੇ ਪਤਾ ਨਹੀਂ ਵੈਡਨਸਡੇ ਕਿ ਥਰਸਡੇ ਉਹਨਾਂ ਦਾ ਆਫਰ ਚੱਲਦਾ ਹੁੰਦਾ ਸੀ ਤੇ ਆਫਰ 'ਚ ਦਿੰਦੇ ਹੁੰਦੇ ਸੀਗੇ। ਲਓ ਜੀ, ਇੱਥੇ ਮੈਂ ਫਟਾਫਟ ਰੋਟੀ ਬਣਾਉਣੀ ਆ। ਪਹਿਲਾਂ ਮੈਂ ਚੇਂਜ ਕਰਕੇ ਆਉਣੀ ਹੈਗੀ ਹਨਾ, ਮੈਂ ਤਿਆਰੀ ਕਰ ਦਿੱਤੀ ਹੈਗੀ, ਇੱਥੇ ਸਾਰਾ ਕੁਝ ਰੱਖਤਾ ਹੈਗਾ ਤੇ ਚੇਂਜ ਕਰਕੇ ਫਿਰ ਮਿਲਦੇ ਆ ਤੁਹਾਨੂੰ ਬ੍ਰੇਕ ਤੋਂ ਬਾਅਦ। ਤੇ ਲਓ ਜੀ, ਇੱਥੇ ਮੈਂ ਸਵੇਰੇ ਬਣਾ ਕੇ ਗਈ ਸੀ ਚਟਨੀ। ਮੈਨੂੰ ਇਹ ਸੀ ਜੇ ਕਿਸੇ ਨੇ ਰੋਟੀ ਖਾਣੀ ਹੋਈ ਨਾ ਤੇ ਇਹ ਚਟਨੀ ਨਾਲ ਬਣਾ ਦੂੰਗੀ। ਆਟਾ ਮੇਰਾ ਗੁੰਨਿਆ ਪਿਆ ਸੀ, ਇੱਕ ਦਾਲ ਵਾਲਾ ਵੀ ਆਟਾ ਬਣਾਇਆ ਹੋਇਆ ਸੀ ਹਨਾ, ਤੇ ਮੱਖਣੀ ਬਣੀ ਹੋਈ ਸੀਗੀ। ਮੈਂ ਕਿਹਾ ਚਲੋ ਦਹੀਂ ਚਟਨੀ ਮੱਖਣੀ ਨਾਲ ਦੇ ਦਿਆਂਗੇ। ਤੇ ਹੁਣ ਇਹਨੂੰ ਆਪਾਂ ਦੇਤੀ ਹੈਗੀ ਹੈ। ਰਾਤ ਦਾ ਬਾਕੀ ਦੇਖਦੇ ਹੈਗੇ ਆ। ਹਾਲੇ ਦੇਖੋ ਭਾਂਡਿਆਂ ਟਿੰਡਿਆਂ ਦਾ ਖਲਾਰਾ ਖਿਲਰਿਆ ਪਿਆ ਤੇ ਹੁਣ ਆਪਾਂ ਇਸ ਤੋਂ ਬਾਅਦ ਧੋਨੇ ਹੈਗੇ ਆ ਭਾਂਡੇ। ਪਕੜੋ।
All right, there we go. And now we're gonna leave two gaps right there so I can actually place down some items that I can use. So we can go over the base, but we're gonna place these two bad boys right here. So that way we can still block entryway, but we go.
ਲਓ ਜੀ, ਇੱਥੇ ਮੈਂ ਲੱਗੀ ਸੀਗੀ ਭਾਂਡੇ ਟਿੰਡੇ ਚੱਕਣ ਹਨਾ, ਭਾਂਡਿਆਂ ਦਾ ਖਲਾਰਾ ਪਿਆ ਸੀ ਬਹੁਤ, ਕੁਛ ਕੁ ਤਾਂ ਪਹਿਲਾਂ ਹੀ ਮੈਂ ਛੱਡ ਗਈ ਸੀਗੀ ਇੱਕ ਦੋ ਹਨਾ। ਤੇ ਦੀਦੀ ਹੋਰਾਂ ਨੇ ਅੱਜ ਜਾਣਾ ਸੀ ਕਪਾਲ ਮੋਚਨ, ਉਹ ਵੀ ਚਲੇ ਗਏ ਰੋਟੀ ਰੂਟੀ ਖਾ ਕੇ, ਤੇ ਬੱਚਿਆਂ ਦੇ ਟਿਫਨ ਆਏ ਸੀਗੇ ਹਨਾ ਵਾਪਸ। ਇਸ ਵੇਲੇ ਵੈਸੇ ਹੀ ਟਿਫਨ ਟੁਫਨ ਵਾਹਵਾ ਹੋ ਜਾਂਦੇ ਹੈਗੇ ਤੇ ਚਾਹ ਪੀ ਲਈਦੀ ਆ, ਉਹਦੇ ਭਾਂਡੇ ਹੋ ਜਾਂਦੇ ਆ। ਸ਼ਾਮ ਨੂੰ ਵੀ ਪੂਰਾ ਸ਼ੈਂਕ ਭਰ ਜਾਂਦਾ ਹੈਗਾ ਭਾਂਡਿਆਂ ਦਾ ਹਨਾ। ਤੇ ਮੈਨੂੰ ਇਹ ਸੀਗਾ ਬਸ ਪਿੱਛੋਂ ਹੀ ਟਿਕੂੰਗੀ ਜੇ 10 ਮਿੰਟ ਮੈਂ ਟਿਕਣਾ ਵੀ ਹੋਇਆ। ਵੈਸੇ ਤਾਂ ਸ਼ਾਮ ਹੋਈ ਪਈ ਅੱਜ, ਸਬਜ਼ੀ ਸੁਬਜੀ ਵੀ ਮੈਂ ਖੁਦ ਬਣਾਉਣੀ ਹੈ, ਮੈਨੂੰ ਨਹੀਂ ਲੱਗਦਾ ਪੋਸੀਬਿਲਿਟੀ ਹੋਊਗੀ ਟਿਕਣ ਦੀ ਹਨਾ। ਫਿਰ ਵੀ ਐਂ ਹੁੰਦਾ ਹੈਗਾ ਲੇਡੀਜ਼ ਨੂੰ ਵੀ ਚੱਲ 10 ਮਿੰਟ ਨਾਲ ਹੀ ਰਿਲੈਕਸ ਹੋ ਜਾਈਏ, 10 ਮਿੰਟ ਸਿੱਧੇ ਪੈ ਜਾਈਏ ਹਨਾ।
ਵੈਸੇ ਤਾਂ ਹਨਾ ਫੁੱਲ ਹੋਏ ਵੇ ਆ ਸਾਰੇ ਹਨਾ, ਵੀ ਸ਼ਾਇਦ ਹੀ ਰੋਟੀ ਖਾਣੀ ਹੋਵੇ ਸ਼ਾਮ ਦੀ, ਤੇ ਜੇ ਖਾਣੀ ਹੋਈ ਤਾਂ ਪੁੱਛ ਕੇ ਚਲੋ ਬਣਾ ਦਾਂਗੇ, ਤੇ ਨਹੀਂ ਫਿਰ ਮੇਰੇ ਬਾਕੀ ਕੱਪੜੇ ਲੀੜੇ ਵਾਲਾ ਕੰਮ ਹੈ ਜਿਹੜਾ ਹਨਾ ਪੈਂਡਿੰਗ ਪਿਆ, ਉਹ ਕਰਦੇ ਹੈਗੇ ਆ ਤੇ ਐਂ ਤੂੰ ਲਾਉਂਦੇ ਹੈਗੇ ਆ, ਫਿਰ ਖਲਾਰਾ ਜਿਹਾ ਨਹੀਂ ਪੈਂਦਾ ਹੈਗਾ ਅਗਲੇ ਦਿਨ ਹਨਾ, ਜੇ ਆਪਾਂ ਡੇਲੀ ਡੇਲੀ ਜੇ ਕਰਦੇ ਰਹੀਏ, ਨਹੀਂ ਤਾਂ ਕੰਮ ਆ ਜਿਹੜੇ ਉੱਪਰ ਦੀ ਪੈ ਜਾਂਦੇ ਹੈਗੇ ਆ। ਥੋੜਾ ਅੱਗੇ ਆ ਜਾ, ਉਹਨੂੰ ਕਹਿ।
ਆਇਆ ਬਈ, ਇੱਧਰ ਹੀ ਆਇਆ। ਚਾਹ ਪਾਣੀ ਪੀ।
ਕਿਹੜਾ ਮੰਗਵਾਇਆ?
ਗੇਟ ਵੀ ਨਹੀਂ ਬੰਦ ਕਰ ਦਿੱਤਾ ਮੋਟੀ ਨੇ।
ਗੇਟ ਨੂੰ ਬੰਦ ਕਰਕੇ ਬਾਹਲਾ ਕੁਛ ਕਰਨਾ ਜਾਓ। ਸਰਪ੍ਰਾਈਜ਼ ਆਇਆ ਸੀ ਉਹ ਤੇਰਾ ਫਰੈਂਡ? ਕਿੰਨਾ ਟਾਈਮ ਖੇਡਿਆ ਏ?
ਖੇਡੇ ਹੈ ਨਹੀਂ, ਪੱਠੇ ਪਾਏ ਆ।
ਪੱਠੇ ਪਾਇਆ ਏ?
ਬਸ।
ਨਿੱਕੀਆਂ ਗਾਈਆਂ ਨੂੰ ਪਾਉਣਾ ਨਾ ਕਿ ਵੱਡੀਆਂ ਨੂੰ?
ਸਾਰਿਆਂ ਨੂੰ।
ਓਹੋ, ਹੁਣ ਤਾਂ ਖੁੱਲਦਾ ਨਹੀਂ ਹਨਾ, ਲਾਲਾਂ ਡਿੱਗੀ ਜਾਂਦੀਆਂ ਹਨਾ। ਖੋਲੋ, ਪਾਪਾ ਦਾ ਖੁਲਵਾ ਲਾ। ਮੈਂ ਖੋਲਾਂ?
ਨਹੀਂ, ਮੈਂ ਖੁਦ ਖੋਲੂੰਗਾ।
ਹਾਂ,
ਨਹੀਂ ਆਏ।
ਪਤਾ ਨਹੀਂ ਕਿਹੜੇ ਆ ਗਏ ਦੂਜੇ।
ਹੈਗੇ ਚਿਲੀ ਫਲੇਕਸ? ਦਿਖਾਈ ਮੰਮਾ ਨੂੰ ਖੋਲ ਕੇ, ਕਿਹੜੇ ਆ? ਕਿਹੜਾ ਇਹ?
ਹਾਂ, ਕਾਰਨ।
ਦੂਸਰਾ ਸੇਮ ਮੰਗਾਇਆ ਦੋਨੋਂ ਹੀ?
ਮੈਨੂੰ ਕੀ ਪਤਾ। ਉਹ ਚਿਲੀ ਫਲੇਕਸ ਖੋਲ੍ਹਣਾ।
ਮੂੰਹ ਨਾਲ ਹੀ ਖੋਲੀ ਜਾਂਦਾ ਹੈ। ਹੁਣ ਤਾਂ ਆਏ ਹੋਇਆ ਪਿਆ। ਹੈਂਡ ਵਾਸ਼ ਕੀਤੇ ਉੱਥੋਂ ਆ ਕੇ? ਕਿੱਥੋਂ ਕਦੇ ਹੈ? ਹੈਂਡ ਵਾਸ਼ ਖਤਮ ਹੋਇਆ ਪਿਆ ਉਹ 'ਚ ਤੇ ਸੋਪ ਨਾਲ ਹੀ ਕਰਿਆ।
ਦੋ ਮੈਂ ਕਿੱਥੇ?
ਬਸ ਖਾ ਲੈ ਕੀਟਾਣੂ। ਸਾਈਕਲ ਨੂੰ ਹੱਥ ਲਾਇਆ ਸੀ।
ਹਾਂ।
ਹੱਥ ਕੇ ਉਹ ਨਾ ਰਾਜੂ ਚਾਚੂ ਤਾਂ ਹੈਂਡ ਵਾਸ਼ ਲੈ ਕੇ ਆਈ ਜੰਗੂ, ਓਏ ਗ੍ਰੀਨ ਵਾਲੇ ਪਾਊਚ ਲੈ ਆਈ, ਵੱਡਾ ਪੈਕੇਟ ਤਾਂ ਖਤਮ ਹੈ। ਚੰਗੀ ਤਰ੍ਹਾਂ ਧੋ ਕੇ ਚਪਲੇ ਜਣਾ ਧੋ। ਦੇਖੀ ਹੁਣ ਕਿੰਨੀ ਕਾਹਲੀ ਲੱਗੀ ਪਈ ਹੈ। ਤੂੰ ਹੀ ਖਾਣੇ ਆ, ਅਸੀਂ ਕੋਈ ਖਾਣੇ ਆ? ਅੱਜ ਤਾਂ ਹੋਰ ਵੀ ਕੋਈ ਹੈ ਨਹੀਂ ਘਰੇ।
ਹੈਗਾ ਯਸ਼ੂ।
ਨਹੀਂ ਹੈ ਨਹੀਂ ਯਸ਼ੂ।
ਯਸ।
ਹੋਰ